ਉਹ ਪੁੱਤਰ ਤੂੰ ਬਾਹਰ ਲੈ ਜਾ।
ਤਾਂ ਵੇਖੋ ਵੀਰੇ, ਸਵੇਰ ਦਾ ਟਾਈਮ ਹੈ ਮੇਲੇ ਦਾ। ਸਵੇਰੇ ਸਵੇਰੇ ਅੱਜ ਲਾਸਟ ਮੇਲਾ, ਮਤਲਬ ਕਿ ਅੱਜ ਲਾਸਟ ਦਿਨ ਹੈ ਮੇਲੇ ਦਾ, ਵੱਡਾ ਮੇਲਾ ਅੱਜ ਭਰਮਾ ਇੱਥੇ ਲੱਗੇਗਾ। ਤਾਂ ਅਖੀਰਲਾ ਦਿਨ ਹੈ ਮੇਲੇ ਦਾ, ਤੁਹਾਨੂੰ ਮੰਦਿਰ ਦਿਖਾਣੇ ਆ ਤੇ ਮੇਲੇ ਦਾ ਦੇ ਵਿਖਾਣੇ ਆ ਦ੍ਰਿਸ਼ ਕਿਵੇਂ ਅੱਜ ਬਣਿਆ ਹੈ, ਕੀ ਮਾਹੌਲ ਬਣਿਆ ਹੋਇਆ ਮੇਲੇ ਦਾ ਇੱਥੇ, ਸਾਰਾ ਦਿਖਾਣੇ ਆ। ਦੇਖ ਕੇ ਜਾਇਆ ਜੀ, ਵੀਡੀਓ ਨਹੀਂ ਛੱਡ ਕੇ ਜਾਇਆ ਜੀ। ਮੈਂ ਤਾਂ ਆਇਆ ਸੀ ਸਵੇਰੇ ਸਵੇਰੇ ਮੱਥਾ ਟੇਕਣ, ਤਾਂ ਮੈਂ ਸੋਚਿਆ ਦਿਖਾ ਦਈਏ ਮੇਲੇ ਦਾ ਕੀ ਮਾਹੌਲ ਚੱਲ ਰਿਹਾ ਸਵੇਰੇ ਸਵੇਰੇ। ਲੰਗਰ ਇਹਦੇ ਬਣ ਰਿਹਾ ਲੰਗਰ, ਆਪਣਾ ਮੰਦਿਰ ਆ ਗਿਆ ਮੇਨ, ਔਰ ਇੱਧਰ ਲੰਗਰ ਹਾਲ ਆ ਗਿਆ। ਲੰਗਰ ਹਾਲ ਕਾਫੀ ਵੱਡਾ ਇੱਥੋਂ ਦਾ। ਸਫਾਈ ਚੱਲ ਰਹੀ ਹੈ ਜੋ ਸਵੇਰ ਸ਼ਾਮ ਕਰਦੇ ਇੱਥੇ। ਲੰਗਰ ਹਾਲ ਵੈਸੇ ਕਾਫੀ ਵੱਡਾ ਹੈ, ਬਹੁਤ ਅੱਗੇ ਤੱਕ ਜਾਂਦਾ ਲੰਗਰ ਹਾਲ। ਆਹ ਮੰਦਿਰ ਆ ਮੇਨ ਮੰਦਿਰ। ਚਲੋ ਮੈਂ ਸਾਰਾ ਅੱਗੇ ਜਾ ਕੇ ਦਿਖਾ ਨਹੀਂ ਸਕਦਾ ਕਿਉਂਕਿ ਵੀਡੀਓ ਬਣਾਉਣੀ ਅਲਾਓ ਨਹੀਂ ਹੁੰਦੀ ਇੰਨੀ, ਆਪਾਂ ਨੂੰ ਪਤਾ ਹੀ ਹੈ। ਇੱਥੇ ਆਪਣੇ ਰਾਤੀ ਲੋਕ ਗਿੱਧੇ ਵਗੈਰਾ ਵਿਛਾ ਲੈਂਦੇ ਆ ਤੇ ਰੈਸਟ ਕਰਦੇ ਆ। ਇੱਥੇ ਜੇ ਹੋਰ ਪ੍ਰੋਗਰਾਮ ਅਖਾੜਾ, ਮਤਲਬ ਕਿ ਜਗਰਾਤਾ ਵਗੈਰਾ ਜਾਂ ਕੋਈ ਕਲਾਕਾਰ ਆਉਣਾ ਹੋਵੇ ਤਾਂ ਸਟੇਜ ਬਣੀ ਹੋਈ ਇੱਥੇ। ਵੇਖੋ ਸਵੇਰੇ ਸਵੇਰੇ ਸਾਰਾ ਕੁਝ ਥੰਮਿਆ ਪਿਆ, ਇੱਕ ਵਾਰੀ ਬੰਦ ਪਿਆ ਸਵੇਰੇ ਸਵੇਰੇ ਸਾਰਾ ਕੁਝ। ਕਿੰਨੀ ਸ਼ਾਂਤੀ ਹੈ ਇੱਕ ਵਾਰੀ ਤਾਂ, ਪਰ ਉਨੀ ਸ਼ਾਂਤੀ ਨਹੀਂ ਗੀ ਜਿੰਨੀ ਘਰੇ ਸ਼ਾਂਤ ਹੁੰਦਾ ਸਵੇਰੇ, ਪਰ ਸ਼ਾਂਤੀ ਹੈ ਸਵੇਰੇ ਇੱਥੋਂ ਪਹਿਲਾਂ ਨਾਲੋਂ। ਥੋੜ੍ਹਾ ਬਹੁਤ ਖੜਕਾ ਬੜਕਾ ਆਪਾਂ ਨੂੰ ਪਤਾ ਹੁੰਦਾ ਹੀ ਏ। ਦੇਖੋ ਸਵੇਰ ਦਾ ਟਾਈਮ ਕਿੰਨਾ ਵਧੀਆ ਮਾਹੌਲ ਹੈ ਇੱਥੋਂ ਦਾ। ਆਏ ਹਾਏ, ਮੌਸਮ ਬੜਾ ਸੋਹਣਾ ਅੱਜ ਸਵੇਰੇ ਸਵੇਰੇ। ਬਾਅਦ ਦਾ ਪਤਾ ਨਹੀਂ ਧੁੱਪ ਆ ਜਾਵੇ ਕਿ ਗਰਮੀ ਆ ਜਾਵੇ, ਕਿ ਸ਼ਾਇਦ ਅੱਜ ਨਾ ਹੀ ਆਵੇ ਧੁੱਪ, ਗਰਮੀ ਨਾ ਹੀ ਪਵੇ ਅੱਜ। ਵੇਖੋ ਸਵੇਰ ਦਾ ਮਾਹੌਲ ਤਾਂ ਕਾਫੀ ਵਧੀਆ ਇੱਥੇ। ਸਵੇਰੇ ਵੀਡੀਓ ਵੀ ਵਧੀਆ ਬਣ ਰਹੀ ਹੈ ਇੱਥੇ, ਖੁੱਲ੍ਹੀ ਜਗ੍ਹਾ ਕਿਉਂਕਿ ਟਰਨ ਨੂੰ, ਕਿਉਂਕਿ ਅੱਗੇ ਤਾਂ ਮੈਂ ਰਾਤ ਦੀ ਵੀਡੀਓ ਦੇਖਿਓ, ਮੈਂ ਰਾਤ ਨੂੰ ਟੁਰਿਆ ਨਹੀਂ ਜਾਂਦਾ ਸੀ ਇੱਥੇ, ਇੰਨੀ ਭੀੜ ਸੀਗੀ ਇੱਥੇ। ਬੇੜੀਆਂ ਸਾਰੀਆਂ ਇੱਕ ਵਾਰੀ ਬੰਦ ਪਈਆਂ, ਵੱਡੇ ਵੱਡੇ ਝੂਲੇ ਵੀ। ਕੋਈ ਨਹੀਂ, ਹੋਰ ਥੋੜ੍ਹੀ ਦੇਰ ਤੱਕ ਚੱਲਣਗੇ, ਵੇਖੇ ਜੇ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਲੱਭਣੀ। ਜਿੰਨੀ ਰਾਤੀ ਭੀੜ ਸੀਗੀ ਅੱਜ ਉਸ ਤੋਂ ਹੀ ਹੁਣ ਜ਼ਿਆਦਾ, ਜਿੰਨੀ ਕੱਲ੍ਹ ਤੇ ਪਰਸੋਂ ਭੀੜ ਸੀ ਉਸ ਤੋਂ ਵੀ ਜ਼ਿਆਦਾ ਭੀੜ ਅੱਜ ਹੋਣੀ ਇੱਥੇ।
ਇੱਧਰ ਬਾਜ਼ਾਰ ਵੀ ਬੰਦ ਪਿਆ ਜੇ, ਤਾਂ ਬਾਜ਼ਾਰ ਵੀ ਨਹੀਂ ਖੋਲ੍ਹੇ ਵੀਰਾਂ ਨੇ, ਕਿਉਂਕਿ ਸੌਂ ਰਹੇ ਆ, ਰੈਸਟ ਕਰ ਰਹੇ ਆ, ਕਿਉਂਕਿ ਕਾਫੀ ਦਿਨਾਂ ਤੋਂ, ਮਤਲਬ 7-8 ਦਿਨਾਂ ਤੋਂ ਤਾਂ ਇੱਥੇ ਹੀ ਹੈਗੇ ਨੇ ਵੀਰ, ਬਾਜ਼ਾਰਾਂ ਵਾਲੇ, ਪੰਘੂੜਿਆਂ ਵਾਲੇ, ਜੋ ਵੀ ਖਾਣ ਪੀਣ ਵਾਲੇ ਜੇ ਸਮਾਨ ਜਿੰਨਾ ਵੀ, 7-8 ਦਿਨਾਂ ਤੋਂ ਇਹ ਲੋਕ ਸਾਰੇ ਇੱਥੇ ਹੀ ਨੇ, ਇੱਥੇ ਹੀ ਰਹਿੰਦੇ ਨੇ, ਕਾਫੀ ਕਮਾਈ ਕਰ ਰਹੇ ਨੇ ਮੈਨੂੰ ਲੱਗਦਾ ਹੈ। ਤਾਂ ਇਹਨਾਂ ਥਾਂ ਦਾ, ਜਿਹੜੀ ਥਾਂ ਲਈ ਵੀ ਉਹਦਾ ਕਿਰਾਇਆ ਵੀ ਦੇਣਾ ਹੁੰਦਾ। ਇੱਧਰ ਦੇ ਇੱਕ ਬਾਜ਼ਾਰ ਬਣੇਗਾ, ਵੇਖੋ ਬਾਜ਼ਾਰ ਵੀ ਬੰਦ ਪਿਆ। ਇੱਥੇ ਪਾਣੀ ਦੀ ਸੇਵਾ ਚੱਲਦੀ ਹੈ, ਜਲ ਦੀ, ਕਦੇ ਸਕੈਸ਼ ਲਾਉਂਦੇ ਆ ਮਿੱਠਾ ਪਾਣੀ ਤੇ ਕਦੇ ਨਾਰਮਲ। ਇੱਧਰ ਦੇਖੋ ਬਾਜ਼ਾਰ ਬੰਦ ਪਿਆ। ਵੈਸੇ ਅੱਗੇ ਮੈਂ ਬਾਜ਼ਾਰ ਬੰਦ ਹੀ ਪਿਆ, ਵੈਸੇ ਦਿਖਾਉਣ ਵਾਲਾ ਹੈ ਨਹੀਂ ਕੁਛ, ਪਰ ਚੱਲ ਕੋਈ ਨਹੀਂ, ਵੀਡੀਓ ਤੁਹਾਨੂੰ ਦਿਖਾਈ ਦਿੰਦੇ ਹਾਂ ਵੀ ਸਵੇਰੇ ਦਾ ਟਾਈਮ ਕਿਵੇਂ ਹੁੰਦਾ ਇੱਥੇ। ਬਸ ਕੁਛ ਖਾਸ ਨਹੀਂ, ਸਵੇਰੇ ਐਵੇਂ ਬਾਜ਼ਾਰ ਬੰਦ ਹੀ ਹੁੰਦੇ ਆ ਇੱਥੇ। ਕੋਈ ਨਹੀਂ, ਦੇਖ ਲਓ, 2 ਕੁ ਮਿੰਟ ਦੀ ਹੋਰ ਵੀਡੀਓ ਬਣੇਗੀ, ਕੋਈ ਗੱਲ ਨਹੀਂ, ਦੇਖ ਲਓ। ਇੱਕ ਬਾਜ਼ਾਰ ਇੱਥੋਂ ਇੱਧਰ ਗਿਆ, ਆ ਵੇਖੋ, ਇੱਕ ਬਾਜ਼ਾਰ ਇੱਧਰ ਗਿਆ, ਉਹ ਮੰਦਰ ਕੋਲ ਜਾ ਕੇ ਨਿਕਲਿਆ। ਦੂਸਰਾ ਬਾਜ਼ਾਰ ਇੱਥੋਂ ਇੱਧਰ ਹੀ ਬਾਜ਼ਾਰ ਹੈਗਾ ਵੈਸੇ, ਪਰ ਦੂਸਰਾ ਬਾਜ਼ਾਰ ਵਾਲਾ ਇੱਧਰ ਗਿਆ ਸਾਹਮਣੇ। ਲਾਸਟ ਬਾਜ਼ਾਰ ਇੱਥੋਂ ਇੱਧਰ ਗਿਆ। ਤਾਂ ਇਸ ਤੋਂ ਅੱਗੇ ਦੀ ਵੀਡੀਓ ਨਹੀਂ ਮੈਂ ਬਣਾ ਰਿਹਾ, ਕਿਉਂਕਿ ਬੰਦ ਹੀ ਹੈ ਬਾਜ਼ਾਰ, ਕੁਛ ਦਿਖਾਉਣ ਵਾਲਾ ਹੈਗਾ ਨਹੀਂ। ਤਾਂ ਮਿਲਦੇ ਆ ਅਗਲੀ ਵੀਡੀਓ 'ਚ, ਧੰਨਵਾਦ ਜੀ।